ਮੇਰਾ ਪੁੱਤ ਤੁਸੀਂ ਇੱਥੇ ਕੀ ਲੈਣ ਆਏ ਹੋ ਪੰਜਾਬੀ ਦਾ ਨਾ ਨਾ ਬੋਲ ਪੰਜਾਬੀ ਸਿੱਖੋ ਕੀ ਲੈਣ ਆਏ ਹੋ ਦੱਸੋ ਪੰਜਾਬੀ ਬੋਲਣਾ ਹੈ ਤੁਸੀਂ ਦੱਸੋ ਕੀ ਲੈਣ ਆਏ ਹੋ ਇੱਥੇ ਲਾੜਾ ਜੀ ਓ ਲਾੜਾ ਜੀ ਦੱਸੋ ਤੁਸੀਂ ਇੱਥੇ ਕੀ ਲੈਣ ਆਏ ਹੋ ਵਾਹ ਬਈ ਵਾਹ ਵਾਹ ਬਈ ਕਿ ਐਸੀ ਪੰਜਾਬ ਦੀ ਤਕਸੀਮ ਦੇ ਵਿਰੋਧ ਆ ਪੰਜਾਬ ਦੀ ਵੰਡ ਨਾ ਮੰਨਦੂ ਤੁਸੀਂ ਨਾ ਮੰਨਦੂ ਬੋਲਣਾ ਪੰਜਾਬੀ ਮਨਜਾਬੀ ਇਸਲਾਮੀਆਂ ਦੇ ਬੋਲੇ ਪੰਜਾਬੀ ਗਵਰਨਮੈਂਟ ਦੇ ਬੋਲੇ ਪੰਜਾਬੀ ਅੱਜ ਸਾਰੇ ਦੋਸਤਾਂ ਨੇ ਹਲਾਲ ਤੇ ਹੰਡਾ ਸਬੂਤ ਦਿੱਤਾ ਹੈ ਮੇਰਾ ਆਪਣੀ ਮਾਂ ਦਾ ਪੁੱਤਰ ਹੈ ਉਹ ਯਕੀਨਨ ਹਲਾਲਤਾ ਹੈ ਪੰਜਾਬ ਦਾ ਪੁੱਤਰ ਮਾਂ ਦਾ ਪੁੱਤਰ ਲੋਕ ਮੈਂ ਚਾਹਾਂਗਾ ਕਿ ਕੋਈ ਮੱਥ ਸਾਹਿਬ ਆਖਰੀ ਨਾਰਾ ਲਵਾ ਕੇ ਇਸ ਅਖਾੜ ਨੂੰ ਕਿਸਪਸ ਕੇ ਹੁਕਮ ਦੇ ਕਮਰ ਸਾਹਿਬ ਬਹੁਤ ਸ਼ੁਕਰੀਆ ਜੀ ਹੌਂਸਲਾ ਨਾਰੀਆਂ ਦੇ ਕੇ ਉਹਨਾਂ ਅੱਗੇ ਵੱਧ ਕੇ ਸਾਡਾ ਤਾਣਨ ਕੀਤਾ ਇਸ ਲਈ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਔਰ ਬਹੁਤ ਇੱਕ ਵਾਰ ਫੇਰ ਮਿਹਰਬਾਨੀ ਹੁਣ ਹੈ ਕੀ ਨਾਰਾ ਸਾਡਾ ਕਾ ਪੂਰਾ ਪੰਜਾਬ ਦੀ ਬੋਲੀ ਪੰਜਾਬੀ ਸਰਕਾਰਾਂ ਵਿੱਚ ਪੜਾਓ ਪੰਜਾਬੀ ਹੋਣ ਹੱਕ ਸਾਡਾ ਪੰਜਾਬੀ ਮਾਣ ਰਕੇ ਰਾਣੀ ਪੰਜਾਬੀ ਇਸੇ ਸਾਲ ਪੜਾਓ ਪੰਜਾਬੀ ਪੂਰੇ ਪੰਜਾਬ ਵਿੱਚ ਪੜਾਓ ਪੰਜਾਬੀ 41 ਜ਼ਿਲ੍ਹਿਆਂ ਵਿੱਚ ਪੜਾਓ पढ़ाओ नौ सौ सोलह तसीला ਪੰਜਾਬੀ ਪੰਜਾਬੀ ਹੱਕ ਸਾਡਾ ਪੰਜਾਬੀ ਪੰਜਾਬੀ ਬੋਲੋ ਪੰਜਾਬੀ ਭਰਾਓ ਤੇ ਪੰਜਾਬੀ ਸਿੱਖੋ ਇਹ ਸਾਡਾ ਹੱਕ ਹੈ ਜਿੰਦਾਬਾਦ ਹਾਂਜੀ ਤੁਸੀਂ ਕਿੱਥੋਂ ਆਏ ਹੋ ਦੱਸੋ ਪੰਜਾਬੀ ਬੋਲੋ ਔਰ ਪੰਜਾਬੀ ਸਿੱਖਣੀ ਹੈ ਪੰਜਾਬੀ ਜਿੰਦਾਬਾਦ ਜਿੰਦਾਬਾਦ ਲੋ ਜੀ ਇਹ ਸਾਡੀ ਭੈਣ ਲਾਹੌਰ ਆਏ ਨੇ ਪੰਜਾਬੀ ਹਰ ਰੈਲੀ 'ਚ ਸ਼ਿਰਕਤ ਕਰਨ ਪੰਜਾਬੀ ਬੋਲੀ ਦਿਹਾੜੇ ਦੇ ਵਿੱਚ ਅਸੀਂ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਲਾਹੌਰ ਚ ਆ ਕੇ ਇਹਨਾਂ ਨੇ ਅਸੀਂ ਰੈਲੀ ਦੀ ਸ਼ਾਨ ਵਧਾਈ ਬਹੁਤ ਮਿਹਰਬਾਨੀ ਕੋਸ਼ਿਸ਼ ਲੋ ਜੀ ਅੱਜ ਤੁਸੀਂ ਜੁੜੇ ਹੋ ਸੋਹਣੇ ਪੰਜਾਬ ਦੇਸ਼ ਦੇ ਨਾਲ ਆਈ ਸਾਡੀ ਭੈਣ ਪੰਜਾਬੀ ਦਿਹਾੜੇ ਦੇ ਮੌਕੇ ਤੇ ਆਏ ਨੇ ਬਰਤਾਨੀਆਂ ਤੋਂ ਅੰਮ੍ਰੀਤ ਆਏ ਨੇ ਤਾਂ ਤੇ ਅੱਜ ਇਸ ਇਹਨਾਂ ਪੁੱਛਾਂਗੇ ਕਿ ਇੱਥੇ ਆ ਕੇ ਇਹਨਾਂ ਨੇ ਕੀ ਮਹਿਸੂਸ ਕੀਤਾ ਪੰਜਾਬੀ ਦਿਹਾੜੇ ਦੇ ਬਾਰੇ ਜੀ ਬਾਜੀ ਅਸਲਾਮੁਅਲਿਕ ਜੀ ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ ਕਾਹੇ ਕਿਉਂਕਿ ਅਸੀਂ ਅਸੀਂ ਆਪਣੀ ਜ਼ਬਾਨ ਵਾਸਤੇ ਖੜੇ ਹੋਏ ਹਾਂ ਸਾਡਾ ਆਖਾਟ ਆਪਣੀ ਜ਼ਬਾਨ ਵਾਸਤੇ ਸੀ ਸਾਡੇ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਕਿ ਇਸ ਸਾਲ ਤੋਂ ਹੀ ਪੰਜਾਬੀ ਨੂੰ ਸਕੂਲਾਂ ਦੇ ਵਿੱਚ ਲਾਜ਼ਮੀ ਕੀਤਾ ਜਾਏ ਔਰ ਅਸੀਂ ਹਮੇਸ਼ਾ ਤੋਂ ਲੈ ਕੇ ਸਦਾ ਹਮੇਸ਼ਾ ਅਸੀਂ ਪੰਜਾਬੀ ਵਾਸਤੇ ਜਿਹਦਾ ਸੰਸਦਨ ਤੇ ਅਸੀਂ ਹਾਜ਼ਰ ਹੋ ਰਹੇ ਹਾਂ ਜਿੰਦਾਬਾਦ ਅੱਛਾ ਭਾਜੀ ਤੁਸੀਂ ਤੁਹਾਡੀ ਮੰਗਾਂ ਕੀ ਨੇ ਸਾਡੀ ਮੰਗ ਇਹ ਹੋਈ ਨੇ ਕਿ ਪੰਜਾਬ ਦੇ ਸਾਰੇ ਸਕੂਲਾਂ ਤੇ ਬਾਕੀ ਪਾਕਿਸਤਾਨ ਦੇ ਸਾਰੇ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਲਾਜ਼ਮੀ ਕਰਾ ਦਿੱਤਾ ਜਾਵੇ ਖਾਸ ਕਰਕੇ ਪੰਜਾਬ ਦੇ ਸਕੂਲਾਂ ਹਾਂ ਪੰਜਾਬ ਦੇ ਵੀ ਪੂਰੇ ਪਾਕਿਸਤਾਨ ਜਿਵੇਂ ਕਿ ਸਿੰਧ 'ਚ ਪੰਜਾਬੀ ਲਾਗੂ ਹੋਵੇ ਜਾਂ ਬਲੋਚਿਸਤਾਨ 'ਚ ਬਲੋਚੀ ਲਾਗੂ ਹੋਵੇ ਕਿ ਪੰਜਾਬੀ ਪੰਜਾਬੀ ਹੋਣੀ ਚਾਹੀਦੀ ਹਾਂ ਹਾਂ ਬਿਲਕੁਲ ਤੇ ਇੱਥੇ ਆ ਕੇ ਤੁਸੀਂ ਲੋਕਾਂ ਦਾ ਕੀ ਬਿਹੇਵੀਅਰ ਦੇਖਿਆ ਲੋਕਾਂ ਦਾ ਬੇਵਿਅਰ ਜੀ ਬੜਾ ਪੋਜ਼ਿਟਿਵ ਹੀਗਾ ਸੀ ਸਾਰੇ ਸਾਰਿਆਂ ਨੇ ਅੱਜ ਕਦਮ ਨਾ ਕਦਮ ਉੱਠਾ ਕੇ ਚੱਲੇਗੇ ਨਾ ਤੇ ਬੜਾ ਚੰਗਾ ਲੱਗਿਆ ਜਾਵੇਗਾ ਤੁਸੀਂ ਅੱਜ ਆ ਕੇ ਖੁਸ਼ ਬਿਲਕੁਲ ਜੀ ਬਹੁਤ ਖੁਸ਼ ਹੈ ਲੋ ਜੀ ਅੱਜ ਇਹ ਸਾਡੀ ਭੈਣ ਅਮਰੀਨ ਜਿਹੜੇ ਬਰਤਾਨੀਆਂ ਤੋਂ ਸਿਰਫ ਪੰਜਾਬੀ ਦਿਹਾੜ ਦੇ ਹਵਲਣਾ ਪੰਜਾਬੀ ਦੇ ਫਲਾਉ ਦੇ ਹਵਲਣਾ ਇੱਥੇ ਪਾਕਿਸਤਾਨ ਦੇ ਲਾਹੌਰ ਆਏ ਨੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਤੇ ਸ਼ੁਕਰੀਆ ਕਰ ਰਹੇ ਬਹੁਤ ਮੇਰ